ਅੱਜ ਮੈਂ ਇੱਕ ਸਲਾਹ ਦੇ ਰਿਹਾ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਹਾਂ। ਬਿਜਲੀ ਫ੍ਰੀ ਹੈ ਜੀ ਪੰਜਾਬ 'ਚ, ਟਿਊਬਵੈੱਲਾਂ ਵਾਲੀ ਬਿਜਲੀ ਫ੍ਰੀ ਹੈ, ਖੇਤੀ ਵਾਲੀ। ਤੇ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ, ਮੋਟਰ ਫ੍ਰੀ ਚੱਲਦੀ ਹੈ, ਘੱਟੋ ਘੱਟ ਉਸ ਟਿਊਬਵੈੱਲ ਦੇ ਆਲੇ ਦੁਆਲੇ ਘੱਟੋ ਘੱਟ 4 ਦਰਖਤ ਜ਼ਰੂਰ ਲਾਵੇ। ਵੱਧ ਲਾਉਣੇ ਤਾਂ ਬਾਹਲੀ ਸ਼ਾਬਾਸ਼ ਹੈ। ਹਜੇ ਤਾਂ ਇਹ ਸਲਾਹ ਹੈ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ, ਕਿਉਂਕਿ ਆਕਸੀਜਨ ਚਾਹੀਦੀ ਹੈ। ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਿ ਭਗਵੰਤ ਮਾਨ ਸਾਨੂੰ ਹੁਣ ਸਾਹ ਲੈਣ ਵਾਸਤੇ ਆਕਸੀਜਨ ਦੇਵੇ, ਜਿੱਥੋਂ ਮਰਜ਼ੀ ਦੇਵੇ, ਅਸੀਂ ਕੀ ਕਰੀਏ। ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ, ਬਲਕਿ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ, ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਤੀਲੀ ਤੂੰ ਲਾ। ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ। ਹਾਂ, ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਹਾਂ, ਘੱਟੋ ਘੱਟ ਕੋਸ਼ਿਸ਼ ਕਰਦੇ ਹਾਂ। ਇਸ ਵਾਰ ਮੇਰੀ ਗੱਲ ਮੰਨ ਕੇ 44% ਲੋਕਾਂ ਨੇ ਸਿੱਧੀ ਬਿਜਾਈ, ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, 44% ਰਕਬਾ ਵੱਧ ਗਿਆ ਉਹਦੇ ਵਿੱਚ, ਤਾਂ ਕਿ ਪਾਣੀ ਘਟੇ। ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ, ਮੇਰੇ ਨਾਲ ਮੇਰੇ ਅਫਸਰ ਬੈਠੇ ਕ੍ਰਿਸ਼ਨ ਕੁਮਾਰ ਜੀ, ਦਿਨ ਰਾਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿਹੜੀ ਨਹਿਰ ਕਿੱਥੋਂ, ਕਿਹੜਾ ਸੂਆ, ਕਿਹੜਾ ਰਜਵਾਹਾ, ਕਿਹੜੀ ਕੱਸੀ ਕਿੱਧਰੋਂ ਕੱਢਣੀ ਹੈ, ਕਿੱਥੇ ਪਾਈਪਾਂ ਪਾਉਣੀਆਂ ਨੇ। ਪੱਤਰਕਾਰ ਸਾਹਿਬ ਬੈਠੇ ਨੇ, ਨੋਟ ਕਰ ਲਿਓ। 16 ਮਾਰਚ ਨੂੰ ਜਦੋਂ ਟੇਕ ਓਵਰ ਕੀਤਾ, ਲੋਕਾਂ ਦੀ ਸਰਕਾਰ ਬਣੀ, 21% ਪਾਣੀ ਯੂਜ਼ ਕਰ ਰਹੇ ਸੀ, 21% ਪਾਣੀ ਇਸਤੇਮਾਲ ਕਰ ਰਿਹਾ ਸੀ ਪੰਜਾਬ ਆਪਣੀਆਂ ਨਹਿਰਾਂ ਦਾ। ਮੈਂ ਅਫਸਰਾਂ ਦੀਆਂ ਮੀਟਿੰਗਾਂ ਬੁਲਾਈਆਂ, ਮੈਂ ਕਿਹਾ ਵੀ ਜਿਹੜੀ ਸਾਡੇ ਪਿੰਡ ਕੱਸੀ ਹੁੰਦੀ ਸੀ ਅੱਜ ਤੋਂ 30 ਸਾਲ ਪਹਿਲਾਂ, 40 ਸਾਲ ਪਹਿਲਾਂ, ਚਲੋ ਜਦੋਂ ਅਸੀਂ 6-6 7-7 ਸਾਲ ਦੇ ਹੁੰਦੇ ਸੀ, 8-8 ਸਾਲ ਦੇ, 10-10 ਸਾਲ ਦੇ ਹੁੰਦੇ ਸੀ, ਉਦੋਂ ਅਸੀਂ ਉਸ ਕੱਸੀ 'ਚ ਨਹਾਉਂਦੇ ਹੁੰਦੇ ਸੀ ਤੇ ਸਾਡੀਆਂ ਮਾਵਾਂ, ਚਾਚੀਆਂ, ਤਾਈਆਂ ਉਹ ਥਾਪੀ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਮੈਂ ਕਿਹਾ ਮੇਰੇ ਪਿੰਡ ਵਾਲੀ ਕੱਸੀ ਲੱਭ ਕੇ ਦਿਖਾਓ ਕਿੱਧਰ ਗਈ। ਇੱਕ ਕੱਸੀ ਲੱਭੀ, ਉਹ ਕਹਿੰਦੇ ਜੀ ਉਹ ਤਾਂ ਵਾਹ ਲਈ, ਲੋਕਾਂ ਨੇ ਵਾਹ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਨਾਲ ਵੀ ਗੱਲ ਕਰ ਲੈਂਦੇ ਹਾਂ, ਉੱਪਰੋਂ ਵਾਹ ਲਓ ਕੋਈ ਪ੍ਰੋਬਲਮ ਨਹੀਂ, ਥੱਲੋਂ ਦੀ ਪਾਈਪ ਪਾ ਲੈਣ ਦਿਓ ਬਸ। ਪਾਈਪ ਪਾਏ, ਟੇਲਾਂ ਤੱਕ ਪਾਣੀ ਪਹੁੰਚਾਇਆ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵਾਂਗੇ, ਅੱਜ 72% ਤੋਂ ਉੱਪਰ ਆਪਾਂ ਪਹੁੰਚ ਗਏ, 21 ਦੀ ਥਾਂ ਤੇ 72% ਆਪਣਾ ਨਹਿਰਾਂ ਦਾ ਪਾਣੀ ਖੇਤਾਂ 'ਚ ਜਾਣ ਲੱਗ ਗਿਆ।
ਹਜੇ ਹੋਰ ਕਰਨਾ ਹੈ, ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ ਤੇ 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ, ਥੱਲੋਂ ਪਾਣੀ ਜਿਹੜਾ 600 ਫੁੱਟ ਤੇ ਚਲਾ ਗਿਆ। ਆ ਤੁਹਾਡੀ ਇੱਕ ਨਹਿਰ ਕੱਢੀ ਹੈ ਇੱਥੋਂ ਦੀ, 11,000 ਤੋਂ ਵੱਧ ਏਕੜ ਜਿਹੜਾ ਉਹਦੇ ਨਾਲ ਪਾਣੀ ਮਿਲੂਗਾ। ਜਿਹੜਾ ਇੱਥੋਂ ਕਿਹੜੀ ਹੈ ਨਹਿਰ ਕਿਸ਼ਨ ਜੀ? ਕੰਢੀ ਕਨਾਲ। ਕੰਢੀ ਕਨਾਲ 11,000 ਏਕੜ ਕੰਢੀ ਕਨਾਲ ਦੇ ਨਾਲ ਫਾਇਦਾ ਮਿਲੂਗਾ। ਨਾਲ ਇਹ ਵੀ ਹੈ ਕਿ ਅਸੀਂ ਜਗ੍ਹਾ ਜਗ੍ਹਾ ਤੋਂ ਕੱਚੀ ਵੀ ਛੱਡੀ ਹੋਈ ਹੈ, ਫਿਰ ਕਿਤੋਂ ਪੱਕੀ, ਫਿਰ ਕੱਚੀ, ਤਾਂ ਕਿ ਪਾਣੀ ਥੱਲੇ ਵੀ ਜਾਵੇ। ਮੇਰੇ ਕੋਲ ਡਿਪਟੀ ਸਪੀਕਰ ਸਾਹਿਬ ਆਏ ਸੀਗੇ ਲੈ ਕੇ ਮਸਲਾ, ਤੇ ਇੱਕ ਧਾਰ ਕਲਾਂ ਦੇ ਵਿੱਚ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ। ਰਾਵੀ ਦਰਿਆ ਦਾ ਪਾਣੀ ਰੋਕਿਆ ਜਿਹੜਾ ਚਮਰੌੜ ਤੋਂ ਆਉਂਦਾ ਉੱਪਰੋਂ ਮਾਧੋਪੁਰ ਨੂੰ ਜਾਂਦਾ, ਅੱਗੇ ਜਾ ਕੇ ਉੱਜ ਚਲਾ ਜਾਂਦਾ, ਉੱਜ ਚੋਂ ਪਾਕਿਸਤਾਨ ਚਲਾ ਜਾਂਦਾ। ਜਿੰਨਾ ਕੁ ਆਪਣੇ ਚ ਰਾਵੀ ਆਉਂਦੀ ਹੈ, ਅਸੀਂ ਰੋਕਿਆ ਪਾਣੀ। 206 ਮੈਗਾਵਾਟ ਦਾ ਇੱਕ ਡੈਮ ਬਣੂਗਾ, ਅਕਤੂਬਰ ਚ ਉਦਘਾਟਨ ਕਰਾਂਗੇ। ਉਹਦੇ ਨਾਲ ਕਿਉਂਕਿ ਪਾਣੀ ਜਦੋਂ ਆਊਗਾ, ਜਿਹੜੀ ਦੁਆਬ ਬਿਸਤ ਹੈ, ਦੁਆਬ ਬਿਸਤ ਨਹਿਰ ਹੈ, ਉਹ 24 ਘੰਟੇ 12 ਮਹੀਨੇ 30 ਦਿਨ ਚੱਲੂਗੀ। ਦੁਆਬ ਬਿਸਤ ਚੋਂ ਪਾਣੀ ਖਤਮ ਨਹੀਂ ਹੋਊਗਾ ਜੀ। ਤੇ ਉਧਰ 2-3 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਮਾਲਵਾ ਨਹਿਰ ਦਾ ਉਦਘਾਟਨ ਕਰਕੇ ਆਏ ਹਾਂ। ਹਰੀਕੇ ਪੱਤਨ ਤੋਂ ਰਾਜਸਥਾਨ ਦੇ ਬਾਰਡਰ ਤੱਕ ਜਾਊਗੀ, 149 ਕਿਲੋਮੀਟਰ ਲੰਬੀ ਹੈ, 50 ਫੁੱਟ ਉੱਪਰੋਂ ਚੌੜੀ ਹੈ, 12.5 ਫੁੱਟ ਗਹਿਰਾਈ ਹੈ, 515 520 ਮੋਗੇ ਨੇ। 2 ਲੱਖ ਏਕੜ ਨੂੰ ਪਾਣੀ ਮਿਲੂਗਾ ਜੀ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਰਹੀ ਹੈ, ਆਜ਼ਾਦੀ ਤੋਂ ਬਾਅਦ। ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਵੀ ਇਦੋਂ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਨੇ ਨਹਿਰ ਬਣਾਉਣ ਦਾ? ਉਹ ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ। ਇੱਕ ਨਵੀਂ ਸਕੀਮ ਹੈ ਉਹ ਕਾਰਬਨ ਕ੍ਰੈਡਿਟ ਵਾਲੀ, ਸੈਂਟਰ ਨੇ ਪੈਸੇ ਦੇਣੇ ਆ, ਆਪਾਂ ਬੂਟੇ ਲਾਉਣੇ ਆ, ਤੇ ਆਪਾਂ ਨੂੰ 45 ਕਰੋੜ ਰੁਪਇਆ ਆ ਗਿਆ। 4 ਕਿਸ਼ਤਾਂ 'ਚ ਵੰਡਣਾ ਉਹ, ਅੱਜ ਵੰਡਿਆ 3686 ਕਿਸਾਨ। ਔਰ ਮੈਂ ਚਾਹੂੰਗਾ ਥੋੜਾ ਸੌਖਾ ਕਰ ਦਈਏ ਇਹਨੂੰ ਵੀ ਕਿਵੇਂ ਬੀਜਣਾ ਹੁੰਦਾ ਜੀ, ਕਿਹੜਾ ਬੂਟਾ ਲਾਉਣਾ ਹੁੰਦਾ ਜੀ, ਸ਼ਾਇਦ ਨਾ ਪਤਾ ਹੋਵੇ ਬਹੁਤਿਆਂ ਨੂੰ, ਤੁਹਾਡੇ 'ਚੋਂ ਵੀ ਨਹੀਂ ਪਤਾ ਹੋਣਾ। ਮੈਂ ਚਾਹੂੰਗਾ ਜਿਨ੍ਹਾਂ ਨੂੰ ਅੱਜ ਕੋਈ ਜਿਹੜੇ ਮਿਲੇ ਨੇ ਇਨਾਮ, ਉਹ ਜੇ ਕੋਈ ਦੱਸ ਸਕਦਾ, ਕਿਉਂਕਿ ਉਹ ਜੇ ਹਾਂ, ਅੱਛਾ ਜੀ, ਤੁਸੀਂ ਇਹ ਦੱਸੋ ਕਿ ਤੁਸੀਂ ਕਿੰਨੇ ਬੂਟੇ ਲਾਏ, ਕਿਹੜੇ ਬੂਟੇ ਲਾਏ, ਕਿੱਥੋਂ ਲਿਆਂਦੇ, ਤਾਂ ਕਿ ਤੁਹਾਨੂੰ ਇਸ ਵਕਤ ਬਹੁਤ ਲੋਕੀ ਦੇਖ ਰਹੇ ਆ ਪੂਰੇ ਟੀਵੀ ਤੇ, ਤੇ ਤੁਸੀਂ ਦੱਸ ਸਕਦੇ ਹੋ
ਜੀ। ਹੈਲੋ। ਜੀ, ਰਾਈਟ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਆਪ ਜੀ ਦੀ ਸਰਪ੍ਰਸਤੀ ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਲਈ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਜੀ, ਐਂਡ ਹੁਸ਼ਿਆਰਪੁਰ ਚ ਜੀ ਆਇਆਂ ਨੂੰ। ਸਰ, ਮੈਂ 16-17 ਦੇ ਵਿੱਚ, ਵੈਸੇ ਤੇ ਮੈਨੂੰ 20 ਕੁ ਸਾਲ ਹੋ ਗਏ ਜੀ ਪਲਾਂਟੇਸ਼ਨ ਕਰਦੇ, ਤੇ ਇਹ ਅੱਜ ਜਿਹੜਾ ਕਾਰਬਨ ਕ੍ਰੈਡਿਟ ਦੇ ਤੌਰ ਤੇ ਜਿਹੜੀ ਸਾਨੂੰ ਪੇਮੈਂਟਸ ਮਿਲੀਆਂ ਨੇ, ਇਹ 16-17 ਦੇ ਵਿੱਚ ਫੋਰੈਸਟ ਡਿਪਾਰਟਮੈਂਟ ਤੋਂ, ਹੈਲੋ, ਫੋਰੈਸਟ ਡਿਪਾਰਟਮੈਂਟ ਤੋਂ ਸਬਸਿਡਾਈਜ਼ ਬੂਟੇ ਲਏ ਸੀ ਜੀ, ਕਿਉਂਕਿ ਜਿਹੜੇ ਮਾਰਕੀਟ 'ਚ ਬੂਟੇ ਮਿਲਦੇ ਹੈਗੇ ਨੇ ਜੀ, ਉਹਦੀ ਕਾਸਟ ਤੇ ਜਿਹੜੀ ਫੋਰੈਸਟ ਡਿਪਾਰਟਮੈਂਟ ਦਿੰਦਾ ਆ, ਉਹਦੇ 'ਚ ਫਰਕ ਆ ਜੀ ਕਾਫੀ। ਉਹ ਅੱਧੋ ਅੱਧ ਤੋਂ ਵੀ ਘੱਟ ਮਿਲਦੇ ਨੇ ਜੀ। ਐਂਡ ਉਹਦੇ ਬਾਅਦ ਸਰ ਉਹਨਾਂ ਦੀ ਸਰ, ਮੈਂ ਅਰਾਊਂਡ 7000 ਬੂਟਾ ਲਗਾਇਆ ਸੀ ਜੀ, ਮੈਂ ਤੇ ਮੇਰੇ ਪਰਿਵਾਰ ਦੇ ਜਿਹੜੇ ਮੇਰੇ।
ਕਿੰਨੇ ਕਿੰਨੇ ਬੂਟੇ ਲਾਏ ਸੀ, ਕਿੱਥੇ ਕਿੱਥੇ ਲਾਏ ਸੀ?
ਸਰ, ਇੱਥੇ ਹੁਸ਼ਿਆਰਪੁਰ ਦੇ ਵਿੱਚ ਪੁਰਹੀਰਾ ਜਗ੍ਹਾ ਹੈ ਜੀ, ਸੋ ਉੱਥੇ ਮੈਂ ਪਲਾਂਟੇਸ਼ਨ ਕੀਤੀ ਸੀ ਜੀ ਆਪਣੀ ਜ਼ਮੀਨ ਦੇ ਉੱਤੇ ਜੀ।
ਆਪਦੀ ਜ਼ਮੀਨ 'ਚ।
ਹਾਂਜੀ। ਐਂਡ ਉਹ ਬੂਟਿਆਂ ਦੀ ਨਾ ਸਿਰਫ ਜੰਗਲਾਤ ਤੋਂ ਜਿਹੜੇ ਅਸੀਂ ਪਲਾਂਟਸ ਲਿੱਤੇ ਸੀ, ਉਹਦੇ ਬਾਅਦ ਉਹਨਾਂ ਨੇ ਉਹਦੀ ਟੈਕਨੀਕਲ ਨੋ how ਵੀ ਜੀ, ਉਹ ਵੀ ਸਾਨੂੰ ਪ੍ਰੋਵਾਈਡ ਕੀਤੀ ਸੀ ਜੀ, ਕਿ ਜੇ ਬੂਟੇ ਨੂੰ ਪਾਣੀ ਦੀ ਜ਼ਰੂਰਤ।
ਤੁਸੀਂ ਜੇ ਕਿਸੇ ਨੂੰ ਨਹੀਂ ਪਤਾ ਤਾਂ ਤੁਸੀਂ ਉਹਨੂੰ ਸੌਖੀ ਭਾਸ਼ਾ 'ਚ ਕੀ ਕਹਿ ਸਕਦੇ ਹੋ ਕਿ ਉਹ ਪਹਿਲਾਂ ਫੋਰੈਸਟ ਆਫਿਸ ਜਾਣ, ਉੱਥੋਂ ਨਰਸਰੀ 'ਚੋਂ ਬੂਟੇ ਲੈ ਲੈਣ ਤੇ ਉਹ ਬੂਟੇ ਲਾ ਲੈਣ, ਤੇ ਨਾਲ ਨਾਲ ਫਸਲ ਵੀ ਬੀਜੀ ਜਾ ਸਕਦੀ ਹੈ।
ਜੀ। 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 ਬਿਲਕੁਲ ਸਰ, ਜਿਵੇਂ ਸਾਡੀ ਜਿਹੜੀ ਇੱਥੇ ਜ਼ਮੀਨ ਦੀ ਕਿਸਮ ਹੈ ਕੰਢੀ ਏਰੀਏ 'ਚ ਹੁਸ਼ਿਆਰਪੁਰ ਵਾਲੀ ਸਾਈਡ ਤੇ ਜੀ, ਇਹਦੀ ਜਿਹੜੀ ਜ਼ਮੀਨ ਦੀ ਕਿਸਮ ਆ ਸਰ, ਉਹ ਪਲਾਂਟੇਸ਼ਨ ਲਈ ਬਿਲਕੁਲ ਮਾਫਿਕ ਆ ਸਰ। ਉਹਦੇ 'ਚ ਸਫੇਦਾ ਜਾਂ ਪਪੂਲਰ, ਇਹ ਦੋ ਖਾਸ ਕਰ ਸਰ ਦੇਖਿਆ ਗਿਆ ਵੀ ਇਹ ਦੋ ਪਲਾਂਟਸ ਜਿਹੜੇ ਨੇ, ਇਹਦੀ ਪਲਾਂਟੇਸ਼ਨ ਸਰ ਇੱਥੇ ਜ਼ਿਆਦਾਤਰ ਕੀਤੀ ਜਾਂਦੀ ਹੈ ਜੀ।
ਅੱਛਾ,
ਲੇਕਿਨ ਅਸੀਂ ਸਰ, ਹੁਣ ਮੈਂ ਇੱਥੇ ਬੈਠਾ ਸੀ ਤੇ ਕੁਝ ਡਿਸਕਸ਼ਨਸ ਹੋ ਰਹੀਆਂ ਸੀ ਕਿ ਇਹਦੀ ਡਾਈਵਰਸਿਫਿਕੇਸ਼ਨ ਲਈ ਵੀ ਸਰ ਫੋਰੈਸਟ ਡਿਪਾਰਟਮੈਂਟ ਸਾਨੂੰ ਪ੍ਰੋਤਸਾਹਿਤ ਕਰ ਸਕਦਾ ਹੈ ਜੀ, ਕਿ ਇਸ ਤੋਂ ਇਲਾਵਾ ਵੀ ਕੋਈ ਪਲਾਂਟਸ ਜਿਹਦੀ ਕਮਰਸ਼ੀਅਲ ਵੈਲਿਊ ਵੀ ਹੋਏ, ਕਿ ਉਹ ਵੀ ਲਗਾਏ ਜਾ ਸਕਣ, ਤੇ ਉਹਦੇ ਨਾਲ ਵੀ ਸਰ ਜਿਹੜਾ ਜ਼ਿਮੀਂਦਾਰ ਆ ਜੀ, ਉਹਨੂੰ ਫਾਇਦਾ ਹੋ ਸਕਦਾ ਹੈ ਜੀ।
ਕਰ ਤੇ ਅਸੀਂ ਕੀ ਕੰਮ ਕਰਾਂਗੇ, ਤੁਸੀਂ ਬਾਅਦ ਦੇ ਵਿੱਚ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਮਿਲ ਲਿਓ, ਜਿੰਨੇ ਵੀ ਤੁਸੀਂ ਲਾਭਪਾਤਰੀ ਹੋ, ਤੇ ਹੋ ਸਕਦਾ ਸਾਡੇ ਇਲਾਕੇ ਚੋਂ ਬਹੁਤ ਸਾਰੇ ਕਿਸਾਨ ਚਾਹੁੰਦੇ ਹੋਣ ਤੁਹਾਨੂੰ ਮਿਲ ਕੇ ਜਾਣਗੇ, ਕਿਉਂਕਿ ਮਿਲ ਕੇ ਖੇਤ ਦੇਖ ਕੇ ਜੋ ਗੱਲ ਬਣਦੀ ਹੈ ਉਹ ਮਾਈਕ ਤੇ ਨਹੀਂ ਬਣਨੀ, ਤੇ ਅਸੀਂ ਤੁਹਾਡੇ ਕੋਲ ਭੇਜਾਂਗੇ।
ਜੀ। ਸਰ। ਜੀ।
ਤੁਸੀਂ ਪਲੀਜ਼ ਜਿੰਨੇ ਵੱਧ ਤੋਂ ਵੱਧ ਬੰਦਿਆਂ ਨੂੰ ਗਾਈਡ ਕਰ ਸਕਦੇ ਹੋ ਇਹ ਜ਼ਰੂਰ ਕਰਿਓ।
ਜੀ ਸਰ। ਜੀ ਆਇਆਂ ਨੂੰ ਸਰ। ਇੱਕ ਮੈਂ ਸਰ ਇਹਦੇ ਚ ਕਰਨਾ ਜੀ, ਅੱਜ ਜਿਹੜਾ ਕਾਰਬਨ ਕ੍ਰੈਡਿਟ ਆ ਸਰ, ਇਹਦੇ ਬਾਰੇ ਸ਼ਾਇਦ ਸਰ ਮੈਨੂੰ ਵੀ ਬਹੁਤ ਨੌਲੇਜ ਸ਼ਾਇਦ ਨਹੀਂ ਹੋਏਗਾ, ਪਰ ਮੈਨੂੰ ਜਿੰਨੀ ਕੋਈ ਜਾਣਕਾਰੀ ਹੈ ਜੀ ਕਿ ਸਾਡੇ ਕਿਸਾਨ ਵੀਰ ਜਿਹੜੇ ਨੇ ਕਿ ਇਹ ਕਾਰਬਨ ਕ੍ਰੈਡਿਟ ਹੈ ਕੀ ਜੀ, ਸਮਝ ਨਹੀਂ ਆਉਂਦੀ। So basically sir, in simple words ਇਹ ਹੈਗਾ ਹੈ ਕਿ ਆਪਣੇ ਵਰਲਡ ਵਾਈਡ ਜਿਹੜੀ ਇੰਡਸਟਰੀ ਹੈਗੀ ਆ ਜੀ, ਉਹ CO2 emissions ਕਰਦੀ ਹੈ ਜੀ। ਜਿਹੜੇ ਆਪਾਂ ਧੂੰਆਂ ਦੇਖਦੇ ਆ ਜੀ ਐਂਡ ਪਾਣੀ ਦੇ ਵਿੱਚ ਵੀ ਜਿਹੜੀ ਪੋਲਿਊਸ਼ਨ ਆ, ਉਹਦੇ ਨਾਲ ਇੱਕ ਇੰਬੈਲੈਂਸ ਕ੍ਰੀਏਟ ਹੋ ਰਿਹਾ ਜੀ ਸਾਡੇ ਪੂਰੇ ਪਲੈਨਟ ਤੇ। ਇਹ ਨਹੀਂ ਕਿ ਸਿਰਫ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਜਾਂ ਵਰਲਡ ਵਾਈਡ ਜੀ। ਉਸ ਬੈਲੈਂਸ ਨੂੰ ਕ੍ਰੀਏਟ ਕਰਨ ਲਈ ਕੁਦਰਤ ਨੇ ਸਾਨੂੰ ਸਰ ਇੱਕ ਬੜਾ ਨਾਯਾਬ ਤੋਹਫਾ ਦਿੱਤਾ ਹੈ ਜੀ ਕਿ ਉਹਦਾ ਬੈਲੈਂਸ ਜਿਹੜਾ ਇੰਬੈਲੈਂਸ ਕ੍ਰੀਏਟ ਹੋ ਰਿਹਾ ਹੈ ਸਾਡੇ ਇੰਡਸਟਰੀ ਕਰਕੇ। ਇੰਡਸਟਰੀ ਵੀ ਜ਼ਰੂਰੀ ਹੈ ਜੀ, ਉਹ ਬੰਦ ਨਹੀਂ ਹੋਣੀ, ਪ੍ਰੋਗਰੈਸ ਲਈ ਉਹ ਵੀ ਜ਼ਰੂਰੀ ਹੈ, ਲੇਕਿਨ ਜਿਹੜੀ ਪੋਲਿਊਸ਼ਨ ਆ ਜੀ, ਉਹ ਬਹੁਤ ਡਾਈਸੀ ਜਿਹਾ ਬਹੁਤ ਖਤਰਨਾਕ ਕਿਸਮ ਆ ਜੀ। ਸੋ ਉਹਨੂੰ ਘਟਾਉਣ ਲਈ ਨੇਚਰ ਨੇ ਇਹ ਪਲਾਂਟੇਸ਼ਨ ਦੇ ਥਰੂ ਸਰ, ਜਿਹੜੀ ਅਸੀਂ ਆਕਸੀਜਨ, ਕਾਰਬਨ ਡਾਈਆਕਸਾਈਡ ਅਸੀਂ ਆਮ ਦੇਖਦੇ ਹਾਂ ਜੀ ਵੀ ਇਨਹੇਲ ਕਰਦੇ ਹਾਂ ਜੀ ਅਸੀਂ ਆਕਸੀਜਨ ਆ ਜੀ, ਕਾਰਬਨ ਡਾਈਆਕਸਾਈਡ ਛੱਡਦੇ ਹਾਂ ਜੀ, ਉਹ ਪਲਾਂਟਸ ਜਿਹੜੇ ਨੇ ਜੀ ਉਹ ਸਾਡੇ ਤੋਂ ਲੈਂਦੇ ਨੇ।
ਜੀ ਜੀ
ਸੋ ਸਿਮਿਲਰ ਤਰੀਕੇ ਨਾਲ ਜਿਹੜੀ ਇਹ ਇੰਬੈਲੈਂਸ ਕ੍ਰੀਏਟ ਹੋ ਰਿਹਾ ਜੀ, ਉਹ ਇੰਡਸਟਰੀਜ਼ ਵਰਲਡ ਵਾਈਡ ਕੀ ਕਰਦੀਆਂ ਨੇ ਸਰ, ਉਹ ਉਹਨਾਂ ਨੂੰ ਇਹ ਬੈਲੈਂਸ ਬਣਾਉਣ ਲਈ ਇਹ ਕ੍ਰੈਡਿਟ ਕਾਰਬਨ ਜਿਹੜਾ ਜੀ ਇਹ ਬਾਏ ਕਰਦੀਆਂ ਨੇ ਜੀ। ਸੋ ਜਿਵੇਂ ਸਰਕਾਰਾਂ
ਨਹੀਂ ਨਹੀਂ, ਤੁਸੀਂ ਪਲੀਜ਼, ਤੁਹਾਡੇ ਕੋਲੇ ਭੇਜਾਂਗੇ ਅਸੀਂ।
ਸਰ।
ਡਿਪਟੀ ਕਮਿਸ਼ਨਰ ਨੂੰ ਵੀ ਮੈਂ ਕਹੂੰਗਾ ਕਿ ਜੇ ਉਹਨਾਂ ਕੋਲੇ ਆ ਗਏ ਤਾਂ ਉਹ ਤੁਹਾਡੇ ਕੋਲੇ ਖੇਤ ਭੇਜੀਏ ਤਾਂ ਕਿ ਤੁਸੀਂ ਵੱਧ ਤੋਂ ਵੱਧ ਹੋਰ ਲੋਕਾਂ ਨੂੰ ਵੀ ਦੱਸੋ।
ਜੀ ਸਰ,
ਦੇਖੋ, ਇੱਕ ਪਿੰਡ 'ਚ ਜੇ ਨੌਕਰੀ ਮਿਲ ਜੇ ਤਾਂ ਸਾਰਾ ਪਿੰਡ ਉਹਨਾਂ ਦੇ ਘਰੇ ਜਾਣ ਲੱਗ ਜਾਂਦਾ ਜੀ, ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਟੈਸਟ ਦਿੱਤਾ ਸੀ, ਸਾਡਾ ਮੁੰਡਾ ਵੀ ਸਾਡੀ ਕੁੜੀ ਵੀ ਉਹ ਪੜ੍ਹਨ ਨੂੰ ਤਿਆਰ ਹੈ। ਉਹ ਦੱਸਦੇ ਤਾਂ ਅੱਧੇ ਪਿੰਡ ਨੂੰ ਨੌਕਰੀਆਂ ਮਿਲ ਜਾਂਦੀਆਂ ਨੇ, ਕਿਉਂਕਿ ਇੱਕ ਦੂਜੇ ਤੋਂ ਗਿਆਨ ਦਾ ਆਦਾਨ ਪ੍ਰਦਾਨ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਹੈ।
Thank you.
ਬਹੁਤ ਬਹੁਤ ਧੰਨਵਾਦ।